ਸੁਖਬੀਰ ਬਾਦਲ ਜਿਹੜਾ ਉਹ ਜਨਰਲ ਗੱਦਾਫੀ ਵਾਲਾ ਰੋਲ ਨਿਭਾ ਰਿਹਾ, ਤਾਨਾਸ਼ਾਹ ਰੋਲ ਨਿਭਾ ਰਹੇ ਨੇ। ਹੁਣ ਜਿਹੜਾ ਅਟੈਕ ਹੋਇਆ ਉਹ 84 ਤੋਂ ਵੀ ਵੱਡਾ ਇਹਨਾਂ ਨੇ ਕਰਵਾਇਆ ਤੇ ਇਹਨਾਂ ਨੇ ਆਪ ਕੀਤਾ। ਅੱਜ ਜਥੇਦਾਰ ਨੂੰ ਕਿੱਥੇ ਲੁਕਾ ਕੇ ਥਾਪ ਦਿੱਤਾ। ਸ਼ਰਮ ਆਉਂਦੀ ਤੁਹਾਨੂੰ ਕੋਈ ਇਸ ਗੱਲ ਦੀ ਕਿ ਅਸੀਂ ਕੌਮ ਦੇ ਨਾਲ ਹੀ ਇਹ ਧਰੋਹ ਕਰ ਰਹੇ ਹਾਂ?
ਰਾਤ ਨੂੰ ਕਿਸੇ ਵਿਧੀ ਵਿਧਾਨ ਤੋਂ ਬਗੈਰ ਜਿਹੜਾ ਜਥੇਦਾਰ ਲੱਗਾ, ਉਹਨੂੰ ਅਸੀਂ ਧਰਮੀ ਫੌਜੀ ਜਥੇਬੰਦੀ ਨਹੀਂ ਮੰਨੇਗੀ।
ਮੈਨੂੰ ਕੋਈ ਇਹੋ ਜਿਹੇ ਸ਼ਬਦ ਦਿਲ 'ਚ ਨੇ ਜਿਹੜੇ ਮੈਂ ਬੋਲ ਨਹੀਂ ਸਕਦਾ ਇੱਥੇ ਚੈਨਲ ਦੇ ਵਿੱਚ, ਪਰ ਲਾਹਨਤ ਹੈ ਤੁਹਾਡੇ ਉੱਤੇ।
ਕੀ ਅਕਾਲ ਤਖਤ ਮਹਾਨ ਆ ਕਿ ਜਾਂ ਇਹਨਾਂ ਨੂੰ ਲਾਹੁਣ ਵਾਲੇ ਮਹਾਨ ਨੇ, ਜਾਂ ਮਤਲਬ ਕਿ ਸਿੰਘ ਸਾਹਿਬਾਨ ਸਰਮੌਰ ਨੇ ਕਿ ਜਾਂ ਇਹਨਾਂ ਨੂੰ ਲਾਹੁਣ ਵਾਲੇ ਸਰਮੌਰ ਨੇ?
ਸਾਡੀ ਸਿੱਖ ਕੌਮ ਦੀ ਆਦਤ ਇਹ ਆ ਕਿ ਜਦੋਂ ਤੱਕ ਸਿਰ ਦੇ ਵਿੱਚ ਡਾਂਗ ਨਹੀਂ ਵੱਜਦੀ, ਉਦੋਂ ਤੱਕ ਇਹ ਜਾਗਦੇ ਨਹੀਂ। ਘੱਟੋ ਘੱਟ ਮਜੀਠੀਆ ਦੀ ਜਾਂ ਉਹਦੇ ਨਾਲ ਹੋਰ ਮੈਂਬਰ ਜਿਹੜੇ ਨੇ ਅਕਾਲੀ ਦਲ ਦੇ, ਉਹਨਾਂ ਦੀ ਜ਼ਮੀਰ ਜਾਗੀ ਏ ਤੇ ਤੁਹਾਡੀ ਕਦੋਂ ਜਾਗੇਗੀ? ਮੈਂ ਤੇ ਬੀਬਾ ਨੂੰ ਵੀ ਇਹ ਗੱਲ ਕਹਾਂਗਾ ਭਈ ਬੀਬਾ, ਤੇਰਾ ਹੀ ਭਰਾ ਹੈ ਜਿਹਦੀ ਜ਼ਮੀਰ ਜਾਗੀ ਹੈ। ਤੂੰ ਇੱਕ ਅਰਦਾਸ ਕੀਤੀ ਸੀ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਦਾ ਕੱਖ ਨਾ ਰਹੇ, ਤੇ ਹੌਲੀ ਹੌਲੀ ਉਹ ਤੇਰੀ ਅਰਦਾਸ ਜਿਹੜੀ ਤੇਰੇ ਸਾਹਮਣੇ ਆ ਰਹੀ ਹੈ। ਮੈਂ ਤੇ ਤੈਨੂੰ ਕਹਾਂਗਾ ਕਿ ਸਾਡੀ ਭੈਣ ਬਣ ਕੇ ਤੂੰ ਇਹਦੇ ਚਵਲ ਦੇ ਵੀ ਲੱਤ ਮਾਰ ਪਰਾਂ ਤੇ ਤੂੰ ਵੀ ਇਹਦੇ ਤੋਂ ਦੂਰ ਆ ਜਾ। ਔਰ ਮੈਂ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਾਗੋ। ਕਦੋਂ ਜਾਗੋਗੇ ਤੁਸੀਂ ਭਾਈ? ਸੁੱਤੇ ਰਹਿਣਾ ਸਾਰੀ ਉਮਰ? ਕੁਛ ਤੇ ਹੋਸ਼ ਕਰੋ।
ਅਸੀਂ ਤਾਂ ਅਕਾਲ ਤਖਤ ਦੇ ਨਾਲ ਆ, ਜਿਹੜਾ ਅਕਾਲ ਤਖਤ ਦੇ ਨਾਲ ਟੱਕਰ ਲਊਗਾ ਉਹਦੇ ਅਸੀਂ ਬਰਖਲਾਫ ਆ, ਤੇ ਅਸੀਂ ਮਤਲਬ ਕਿ ਸਿੱਖ ਕੌਮ ਦੇ ਨਾਲ ਲੱਗ ਕੇ ਅਸੀਂ ਇਹਨਾਂ ਦਾ ਧੂੰਆਂ ਕੱਢ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਨੇ ਧਰਮੀ ਫੌਜੀ ਪੰਜਾਬ ਪ੍ਰਧਾਨ ਬਲਦੇਵ ਸਿੰਘ ਜੀ ਔਰ ਧਰਮੀ ਫੌਜੀ ਜ਼ਿਲ੍ਹਾ ਪ੍ਰਧਾਨ ਸੁਵਿੰਦਰ ਸਿੰਘ ਜੀ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਫਤਿਹ।
ਪ੍ਰਧਾਨ ਜੀ, ਜੋ ਅੱਜ ਵਾਕਿਆ ਵਾਪਰਿਆ ਜੀ, ਉਹਦੇ ਤੇ ਕੀ ਕਹਿੰਦੇ ਹੋ?
ਮੈਂ ਸਿੱਖ ਧਰਮੀ ਫੌਜੀ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। ਜਿਹੜਾ 2 ਦਸੰਬਰ ਨੂੰ ਜਦੋਂ ਫੈਸਲਾ ਹੁੰਦਾ ਵਾ ਤੇ 2 ਦਸੰਬਰ ਤੋਂ ਬਾਅਦ ਜਿਹੜੀ ਹਿਲਜੁਲ ਜਿਹੜੀ ਸਿੰਘ ਸਾਹਿਬਾਨਾਂ ਦੇ ਉੱਤੇ ਹੋ ਜਾਂਦੀ ਆ, ਇਹ ਮਤਲਬ ਕਿ ਵੀ ਇਸ ਤੋਂ ਪਹਿਲੋਂ ਕਿਉਂ ਨਹੀਂ ਹੋਈ? ਲੇਕਿਨ ਉਹਨਾਂ ਨੇ ਜੋ ਬੋਲਿਆ ਸੱਚ ਬੋਲਿਆ ਤੇ ਜੋ ਉਹਨਾਂ ਨੇ ਬੁਲਵਾਇਆ ਉਹ ਸੱਚ ਬੋਲਿਆ, ਉਹਦੀ ਉਹਨਾਂ ਨੂੰ ਸਜ਼ਾ ਦਿੱਤੀ ਹੈ 7 ਤਰੀਕ ਨੂੰ। ਇੱਕ ਤੇ ਇਸ ਤੇ ਚੀਜ਼ ਤੇ ਵਿਚਾਰ ਕਰਨ ਦੀ ਲੋੜ ਆ। ਇੱਕ ਪਾਸੇ ਤੇ ਕਹਿੰਦੇ ਨੇ ਅਕਾਲ ਤਖਤ ਮਹਾਨ ਹੈ ਤੇ ਪੰਥ ਦੀ ਸ਼ਾਨ ਹੈ, ਸਿੰਘ ਸਾਹਿਬਾਨਾਂ ਨੂੰ ਕਹਿੰਦੇ ਨੇ ਕਿ ਇਹ ਸਰਮੌਰ ਵਾ। ਅਸੀਂ ਪਿਛਲੀ ਗੱਲ ਨਾ ਕਰੀਏ, ਪਿਛਲੀਆਂ ਗੱਲਾਂ ਸਾਡੀ ਕੌਮ ਨੂੰ ਭੁੱਲ ਜਾਂਦੀਆਂ ਨੇ। ਆਪਾਂ ਹੁਣ 2 ਦਸੰਬਰ ਤੋਂ ਲਈਏ ਕਿ ਕੀ ਅਕਾਲ ਤਖਤ ਮਹਾਨ ਆ ਕਿ ਜਾਂ ਇਹਨਾਂ ਨੂੰ ਲਾਹੁਣ ਵਾਲੇ ਮਹਾਨ ਨੇ, ਜਾਂ ਮਤਲਬ ਕਿ ਸਿੰਘ ਸਾਹਿਬਾਨ ਸਰਮੌਰ ਨੇ ਕਿ ਜਾਂ ਇਹਨਾਂ ਨੂੰ ਲਾਹੁਣ ਵਾਲੇ ਸਰਮੌਰ ਨੇ। ਇਸ ਚੀਜ਼ ਦੇ ਉੱਤੇ ਵੀ ਸਿੱਖ ਕੌਮ ਨੂੰ ਅੱਜ ਵਿਚਾਰ ਕਰਨ ਦੀ ਲੋੜ ਆ।
ਸੁਵਿੰਦਰ ਸਿੰਘ ਜੀ, ਤੁਹਾਨੂੰ ਕੀ ਲੱਗਦਾ ਜੀ, ਅੱਜ ਪੰਥ ਤੇ ਗ੍ਰੰਥ ਦੀ ਮਰਿਆਦਾ, ਮਾਨ ਮਰਿਆਦਾ, ਸਰਵਉੱਚਤਾ, ਪ੍ਰਭੂ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ, ਔਰ ਇਹ ਜੋ ਕੁਝ ਵਾਪਰ ਰਿਹਾ, ਵਾਕਿਆ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਉਹਦੇ ਨਾਲ ਬਹਾਲ ਹੋਈ ਹੈ, ਉਹਦੀ ਮਹਾਨਤਾ ਵਧੀ ਹੈ? ਜੋ ਨਾਅਰਾ ਵੱਜਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਇਹ ਵਧ ਗਈ ਹੈ ਜੀ?
ਪਿਛਲੇ ਕੁਝ ਦਿਨਾਂ ਤੋਂ ਹਿਰਦੇ ਵਲੂੰਧਰੇ ਗਏ ਨੇ। ਸਿਆਣੇ ਆਖਦੇ ਹੁੰਦੇ ਵੀ ਰੱਬ ਨਾ ਡਾਂਗੀਂ ਮਾਰਦਾ, ਮੱਤ ਅਵਲੀ ਦੇ। ਹੁਣ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਮੱਤ ਇੰਨੀ ਜ਼ਿਆਦਾ ਵੱਜ ਗਈ ਹੈ ਕਿ ਸਾਡੇ ਹਿਰਦੇ ਤਾਂ ਵਲੂੰਧਰੇ ਗਏ ਕਿ 84 ਵਿੱਚ ਇੱਕ ਅਟੈਕ ਹੋਇਆ ਸੀ ਅਕਾਲ ਤਖਤ ਦੀ ਬਿਲਡਿੰਗ ਤੇ, ਉਹ ਜਿਸ ਦਾ ਪੂਰੀ ਸਿੱਖ ਸੰਗਤ ਜਗਤ ਦੇ ਵਿੱਚ ਉਹਨਾਂ ਨੂੰ ਮਤਲਬ ਬੜਾ ਦੁੱਖ ਲੱਗਿਆ ਸੀ। ਔਰ ਉਸ ਟਾਈਮ ਇਹਨਾਂ ਨੇ, ਅਕਾਲੀ ਦਲ ਨੇ ਸਾਡੇ ਨਾਲ ਡਬਲ ਗੇਮ ਖੇਡੀ। ਇੱਕ ਪਾਸੇ ਤੇ ਅਟੈਕ ਕਰਵਾਉਣ ਵਿੱਚ ਇਹਨਾਂ ਦਾ ਪੂਰਾ ਪੂਰਾ ਸਹਿਯੋਗ ਸੀ। ਇਹਨਾਂ ਨੇ ਆਪ ਚਿੱਠੀਆਂ ਪਾ ਕੇ ਤੇ ਸਰਕਾਰ ਨੂੰ, ਕਾਂਗਰਸ ਦੀ ਸਰਕਾਰ ਨੂੰ ਕਿਹਾ ਵੀ ਇਹ ਕੰਮ ਹੋਣਾ ਚਾਹੀਦਾ। ਦੂਜੇ ਪਾਸੇ ਜਦੋਂ ਅਟੈਕ ਹੋ ਗਿਆ ਤੇ ਫਿਰ ਇਹਨਾਂ ਨੇ ਸਿੱਖ ਫੌਜੀਆਂ ਨੂੰ ਵੰਗਾਰਿਆ ਕਿ ਹੁਣ ਤੁਸੀਂ ਆਣ ਕੇ ਬਚਾਓ। ਸੋ ਸਾਡੇ ਕਈ ਮੁੰਡੇ ਜ਼ਖਮੀ ਹੋਏ, ਕਈ ਸ਼ਹੀਦ ਹੋ ਗਏ। ਉਹ ਬਾਕੀ ਰਹਿੰਦੇ ਜਿਹੜੇ ਨੇ, ਉਹ ਨੌਕਰੀਆਂ ਤੋਂ ਵੀ ਅੱਜ ਤੱਕ ਇਹਨਾਂ ਨੇ ਕੋਈ ਉਹਦੇ ਬਾਰੇ ਸਾਰ ਨਹੀਂ ਲਈ। ਪਰ ਮੈਂ ਹੁਣ ਅੱਜ ਇਹ ਗੱਲ ਕਹਾਂਗਾ ਕਿ ਹੁਣ ਜਿਹੜਾ ਅਟੈਕ ਹੋਇਆ, ਉਹ 84 ਤੋਂ ਵੀ ਵੱਡਾ ਇਹਨਾਂ ਨੇ ਕਰਵਾਇਆ ਤੇ ਇਹਨਾਂ ਨੇ ਆਪ ਕੀਤਾ। ਉਸ ਦਾ ਕਾਰਨ ਇਹ ਹੈ ਕਿ ਇਹ ਸਿੱਖ ਮਰਿਆਦਾ ਦੇ ਉੱਤੇ ਘਾਣ ਕੀਤਾ ਗਿਆ। ਇਸ ਕਰਕੇ ਮੈਂ ਸਿੱਖ 84 ਤੋਂ ਵੱਡਾ ਅਟੈਕ ਇਹਨਾਂ ਨੂੰ ਮੰਨਦਾ। ਸੁਖਬੀਰ ਬਾਦਲ ਜਿਹੜਾ ਉਹ ਜਨਰਲ ਗੱਦਾਫੀ ਵਾਲਾ ਰੋਲ ਨਿਭਾ ਰਿਹਾ, ਤਾਨਾਸ਼ਾਹ ਰੋਲ ਨਿਭਾ ਰਹੇ ਨੇ। ਮੈਂ ਇਹ ਗੱਲ ਪੁੱਛਣੀ ਚਾਹਾਂਗਾ ਕਿ ਇਹ ਜਿਹੜੀ 11 ਮੈਂਬਰੀ ਕਮੇਟੀ ਹੈ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਇੰਨੇ ਵਧੀਆ ਫੈਸਲਾ ਲੈਣ ਵਾਲੇ ਜਥੇਦਾਰਾਂ ਨੂੰ ਲਾਂਭੇ ਕੀਤਾ, ਇਹਨਾਂ ਦੀ ਆਪਣੀ ਸਿੱਖ ਕੌਮ ਬਾਰੇ ਦੇਣ ਕੀ ਆ? ਇਹਨਾਂ ਦਾ ਆਪਣਾ ਪਿਛੋਕੜ ਕੀ ਆ? ਉਹ ਖਾਸ ਕਰਕੇ ਮੈਂ ਵਿਰਕ ਦੀ ਮੈਂ ਗੱਲ ਕਰਦਾ, ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ, ਪੂਰਾ ਸਿੱਖ ਕੌਮ ਦਾ ਸਿਰਮੌਰ ਜਥੇਦਾਰ ਹੋਏ, ਉਹਦੀਆਂ ਗਲਤੀਆਂ ਕੱਢਣ ਤੇ ਆ ਗਿਆ, ਤੇ ਤੇਰੀ ਆਪਣੀ ਔਕਾਤ ਕੀ ਹੈ? ਕਦੀ ਆਪਣੇ ਮੰਜੀ ਥੱਲੇ ਸੋਟਾ ਮਾਰ ਕੇ ਵੇਖਿਆ ਤੂੰ? ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਹ ਪੜ੍ਹੇ ਲਿਖੇ ਇੱਕ ਘਰ ਦੇ ਕੁੱਤੇ ਬਣਨ ਦੀ। ਜੇ ਬਣਨਾ ਹੀ ਹੈ ਤੇ ਗੁਰੂ ਘਰ ਦੇ ਕੁੱਤੇ ਬਣੋ ਤੇ ਇਨਸਾਫ ਕਰੋ। ਤੁਸੀਂ ਬਿਲਕੁਲ ਇਹ ਠੀਕ ਨਹੀਂ ਕੀਤਾ। ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਇੱਕ ਵਾਰ ਕੀਤਾ ਔਰ ਹਮੇਸ਼ਾ ਕਾਲੇ ਅੱਖਰਾਂ 'ਚ ਤੁਹਾਡਾ ਨਾਂ ਲਿਖਿਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਜੇ ਕੰਮ ਕਰ ਹੀ ਲਿਆ ਤੇ ਫਿਰ ਅੱਜ ਤੁਹਾਡਾ ਡਰ ਸਾਹਮਣੇ ਪ੍ਰਗਟ ਹੋ ਗਿਆ। ਤੁਸੀਂ ਸਿੱਖ ਵਿਰੋਧੀ ਜਿਹੜੀਆਂ ਕਾਰਵਾਈਆਂ ਕੀਤੀਆਂ, ਉਹਦਾ ਵਿਰੋਧ ਕਰਨ ਵਾਲੀਆਂ ਜਿਹੜੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਧਰਮੀ ਫੌਜੀ ਜਥੇਬੰਦੀਆਂ ਤੇ ਹੋਰ ਜਿਹੜੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਨੇ, ਤੁਸੀਂ ਉਹਨਾਂ ਤੋਂ ਚੋਰੀ ਅੱਜ ਜਥੇਦਾਰ ਨੂੰ ਕਿੱਥੇ ਲੁਕਾ ਕੇ ਥਾਪ ਦਿੱਤਾ? ਸ਼ਰਮ ਆਉਂਦੀ ਤੁਹਾਨੂੰ ਕੋਈ ਇਸ ਗੱਲ ਦੀ ਕਿ ਅਸੀਂ ਕੌਮ ਦੇ ਨਾਲ ਹੀ ਇਹ ਧਰੋਹ ਕਰ ਰਹੇ ਹਾਂ? ਮੈਨੂੰ ਕੋਈ ਇਹੋ ਜਿਹੇ ਸ਼ਬਦ ਦਿਲ 'ਚ ਨੇ ਜਿਹੜੇ ਮੈਂ ਬੋਲ ਨਹੀਂ ਸਕਦਾ ਇੱਥੇ ਚੈਨਲ ਦੇ ਵਿੱਚ, ਪਰ ਲਾਹਨਤ ਹੈ ਤੁਹਾਡੇ ਉੱਤੇ।
ਕੁਲਦੀਪ ਸਿੰਘ ਗੜਗੱਜ ਜੀ, ਇਸ ਵੇਲੇ ਜਥੇਦਾਰ ਸਾਹਿਬ ਨੇ ਸਾਡੀ ਕੌਮ ਦੇ ਥਾਪ ਦਿੱਤੇ ਗਏ ਨੇ। ਤੁਸੀਂ ਜਥੇਦਾਰ ਸਾਹਿਬ ਉਹਨਾਂ ਨੂੰ ਮੰਨਦੇ ਹੋ, ਮਾਨਤਾ ਤੁਹਾਡੇ ਵੱਲੋਂ ਹੈ, ਸੰਗਤ ਵੱਲੋਂ ਹੈ। ਤੁਹਾਨੂੰ ਲੱਗਦਾ ਹੈ ਕਿ ਪੂਰਾ ਵਿਸ਼ਵ ਕੁਲਦੀਪ ਸਿੰਘ ਗੜਗੱਜ ਜੀ ਜਿਹੜੇ ਨੇ ਉਹਨਾਂ ਨੂੰ ਜਥੇਦਾਰ ਮੰਨੇਗਾ?
ਦੇਖੋ, ਜਿਹੜੇ ਤੁਸੀਂ ਸਵਾਲ ਕਰਦੇ ਜੇ, ਇਹ ਹੁਣ ਦੇ ਸਵਾਲ ਨੇ।
ਸਭ ਤੋਂ ਪਹਿਲਾਂ ਡਾਕਟਰ ਜਿਹੜਾ ਵਾ ਜਦੋਂ ਪੁੱਛਦਾ ਤਾਂ ਉਹ ਪੁੱਛਦਾ ਵੀ ਤੈਨੂੰ ਮਤਲਬ ਕਿ ਨੁਕਸ ਕੀ ਹੋਇਆ, ਤਾਂ ਉਹ ਪਿੱਛੋਂ ਕਹਿੰਦਾ ਤੂੰ ਖਾਧਾ ਕੀ ਤੇ ਤੈਨੂੰ ਨੁਕਸ ਕਿੱਥੋਂ ਚੱਲਿਆ। ਮੈਂ ਗੱਲ ਕਹਿੰਦਾ 100 ਥਰਸਾ ਸਿਰੇ ਤੇ ਗੰਢ, ਸਭ ਤੋਂ ਪਹਿਲਾਂ ਜੂਨ 1984 ਦਾ ਫੈਸਲਾ ਹੋਣਾ ਚਾਹੀਦਾ। ਮੈਂ ਲਿਖ ਲਿਖ ਕੇ ਮੇਰੇ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਵਿੱਚ ਕੱਢੋ ਵੀ ਕਿੰਨੇ ਨੇ, ਮੈਂ ਮੰਗ ਕਰਦਾ। ਔਰ ਫਿਰ ਮੈਂ ਉੱਥੇ ਮੰਗ ਕਰਦਾ, ਮੇਰੀ ਮੰਗ ਦੇ ਉੱਤੇ ਜੂਨ 1984 ਦਾ ਫੈਸਲਾ ਨਹੀਂ ਹੋਇਆ ਤੇ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਤੁਹਾਡੇ ਥਰੂ, ਪ੍ਰੈਸ ਦੇ ਥਰੂ ਪੁੱਛਣਾ ਕਿ ਸੁਲਤਾਨਪੁਰ ਲੋਧੀ ਦੇ ਤੇ ਇੱਕ ਪੁਲਿਸ ਗੋਲੀ ਚਲਾਉਂਦੀ ਆ ਔਰ ਉਹਦੇ ਬਾਰੇ, ਔਰ ਚੌੜੇ ਨੇ ਜਦੋਂ ਗੋਲੀ ਚਲਾਈ ਆ ਸੁਖਬੀਰ ਸਿੰਘ ਬਾਦਲ ਦੇ ਉੱਤੇ, ਇਹਦੇ ਬਾਰੇ ਕਿਹਨੇ ਰਿਪੋਰਟ ਕੀਤੀ ਆ? ਔਰ ਜਿਹੜੀਆਂ ਤੁਹਾਂ ਆਮ ਮੀਟਿੰਗਾਂ ਕੀਤੀਆਂ ਨੇ, ਉਹ ਤੋਂ ਬਾਅਦ ਅੰਤਰਮ ਕਮੇਟੀ ਦੀ ਮੀਟਿੰਗ ਕੀਤੀ ਆ, ਹੰਗਾਮੀ ਜਨਰਲ ਇਜਲਾਸ ਸੱਦਿਆ ਵਾ, ਔਰ ਉਹਦੇ ਫੈਸਲੇ ਤੱਕ ਤੁਸੀਂ ਅਖੀਰ ਤੱਕ ਗਏ ਜੇ, ਪ੍ਰੈਸ ਦੇ ਵਿੱਚ ਆਏ ਜੇ ਕਿ ਜੂਨ 1984 ਦਾ 40 ਸਾਲ ਟੈਂਕ ਤੇ ਤੋਪਾਂ ਦੇ ਨਾਲ ਜਿਹੜਾ ਹਮਲਾ ਹੋ ਗਿਆ, ਜੇਕਰ ਉਹਦਾ ਸੱਚ ਉਜਾਗਰ ਹੋਇਆ ਹੁੰਦਾ ਤਾਂ ਅੱਜ ਸ਼ਬਦੀ ਅਟੈਕ ਨਾ ਹੁੰਦਾ।
ਹੱਲ ਕੀ ਹੈ, ਤੁਸੀਂ ਕੀ ਸਮਝਦੇ ਹੋ? ਮੈਂ ਫਿਰ ਪੁੱਛਿਆ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਜਥੇਦਾਰ ਸਾਹਿਬ, ਤੁਸੀਂ ਉਹਨਾਂ ਜਥੇਦਾਰ ਮੰਨਦੇ ਹੋ? ਧਰਮੀ ਫੌਜੀ ਮੰਨਣਗੇ?
ਵੇਖੋ ਜੀ, ਅਸੀਂ ਅਕਾਲ ਤਖਤ ਲਈ ਸਾਨੂੰ ਪੁੱਛਣ ਦੀ ਲੋੜ ਨਹੀਂ। ਜਦੋਂ ਕਿਸੇ ਨੇ ਪੜ੍ਹ ਕੇ ਸਰਟੀਫਿਕੇਟ ਦਿੱਤਾ, ਉਹਨੇ ਪੁੱਛਿਆ ਤੂੰ 10ਵੀਂ ਚ ਪੜ੍ਹਿਆ, ਉਹ ਸਰਟੀਫਿਕੇਟ ਵਿਖਾਉਂਦਾ। ਸਾਡੇ ਸਰਟੀਫਿਕੇਟ ਦਿੱਲੀ ਤੱਕ ਕਾਗਜ਼ ਪਏ ਨੇ ਸਾਡੇ, ਜਾ ਕੇ ਅਸੀਂ ਧਰਮੀ ਫੌਜੀ ਹਾਂ। ਇਸ ਅਕਾਲ ਤਖਤ ਦੀ ਆਨ ਤੇ ਸ਼ਾਨ ਅਸੀਂ ਜ਼ਬਾਨੀ ਨਹੀਂ ਬੋਲੀ, ਉਹਦੀ ਖਾਤਰ ਅਸੀਂ ਕੁਰਬਾਨੀਆਂ ਕੀਤੀਆਂ ਨੇ, ਸਾਨੂੰ ਪੁੱਛਣ ਦੀ ਲੋੜ ਨਹੀਂ।
ਇਹ ਧਰਮੀ ਫੌਜੀ, ਧਰਮੀ ਫੌਜੀ ਜਿਹੜੇ ਨੇ, ਕਿਉਂਕਿ ਸਵਾਲ ਸਾਰਿਆਂ ਦਾ ਹੀ ਹੈ, ਧਰਮੀ ਫੌਜੀ ਕਿਹਦੇ ਨਾਲ ਖੜੇ ਨੇ?
ਸਾਨੂੰ ਇਹ ਪੁੱਛੋ ਕਿ ਇਹ ਪੁੱਛਦੇ ਕਿ ਨਹੀਂ ਪੁੱਛਦੇ।
ਕੁਲਦੀਪ ਸਿੰਘ ਗੜਗੱਜ ਨਾਲ ਖੜਨਗੇ, ਜਥੇਦਾਰ ਸਾਹਿਬ ਨਾਲ ਖੜਨਗੇ, ਕਿ ਜਾਂ ਫਿਰ ਧਰਮੀ ਫੌਜੀ ਜਿਹੜੀ ਇਸ ਵੇਲੇ ਜਿਹੜਾ ਸੰਘਰਸ਼ ਚੱਲ ਪਿਆ, ਇੱਕ ਲੜਾਈ ਚੱਲ ਪਈ ਹੈ, ਇੱਕ ਵਿਦਰੋਹ ਚੱਲ ਪਿਆ, ਇੱਕ ਬਗਾਵਤ ਚੱਲ ਪਈ ਹੈ, ਜਿਨ੍ਹਾਂ ਦੇ ਵਿੱਚ ਸ਼ਰੇਆਮ ਕਿਹਾ ਜਾ ਰਿਹਾ ਕਿ ਇਹ ਜਿਹੜੇ ਥਾਪੇ ਗਏ ਜਥੇਦਾਰ ਨੇ ਸਵੇਰੇ ਸਵੇਰੇ ਮੂੰਹ ਹਨੇਰੇ, ਇਹਨਾਂ ਨੂੰ ਅਸੀਂ ਆਪਣਾ ਜਥੇਦਾਰ ਨਹੀਂ ਮੰਨਦੇ। ਤੇ ਜਦ ਕਿ ਉਹ ਆਪਣੀਆਂ ਸਫਾਈਆਂ ਦੇ ਰਹੇ ਨੇ, ਉਹਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਗੁਰੂ ਦੇ ਭੈ ਦੇ ਵਿੱਚ ਪੂਰੀ ਮਰਿਆਦਾ ਦੇ ਨਾਲ ਜਥੇਦਾਰ ਸਾਹਿਬ ਥਾਪੇ ਨੇ, ਇਹ ਖੂਨ ਖਰਾਬਾ ਨਾ ਹੋ ਜਾਏ, ਏਜੰਸੀਆਂ ਦੀ ਚਾਲ ਸੀ, ਅਸੀਂ ਖੂਨ ਖਰਾਬਾ ਰੋਕਣ ਵਾਸਤੇ ਇਹ ਵਾਲੇ ਜਥੇਦਾਰ ਜਿਹੜੇ ਨੇ ਥਾਪ ਦਿੱਤੇ ਨੇ। ਔਰ ਇੱਕ ਪਾਸੇ ਦੋ ਤਸਵੀਰਾਂ ਨੇ, ਇੱਕ ਪਾਸੇ ਤਾਂ ਗੁਰੂ ਸਾਹਿਬ ਦੀ ਹਜ਼ੂਰੀ ਹੈ, ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜਿਹਦੇ ਵਿੱਚ ਤਸਵੀਰ ਹੈ, ਪਰ ਉਸ ਪ੍ਰਕਾਸ਼ ਦੇ ਉੱਪਰ ਕਿਤੇ ਪਾਲਕੀ ਸਾਹਿਬ ਨਹੀਂ ਹੈ, ਕਿਤੇ ਵੀ ਕੋਈ ਵੱਡੇ ਤਖਤ ਸਾਹਿਬ ਨਹੀਂ ਗੇ, ਸੁਸ਼ੋਭਿਤ ਨਹੀਂ ਹੈ। ਦੂਸਰੇ ਪਾਸੇ ਜਿਸ ਜਗ੍ਹਾ ਦੇ ਉੱਤੇ ਇੱਕ ਵੀਡੀਓ ਜਾਰੀ ਹੁੰਦੀ ਹੈ ਜਿੱਥੇ ਤਖਤ ਸਾਹਿਬ ਦੇ ਸਾਫ਼ ਲਗਾਤਾਰ ਸਾਫ਼ ਦਿਖਾਈ ਦਿੰਦਾ ਕਿ ਤਖਤ ਸਾਹਿਬ ਦੇ ਵਿੱਚ ਪਾਲਕੀ ਸਰੂਪ ਹੈਗੀ ਹੈ, ਪਰ ਮਹਾਰਾਜ ਦੇ ਸਰੂਪ ਨਹੀਂ ਹੈਗੇ ਉਹਦੇ ਵਿੱਚ। ਸੋ ਤੁਹਾਨੂੰ ਕੀ ਲੱਗਦਾ, ਹੁਣ ਐਸਜੀਪੀਸੀ ਕਹਿ ਰਹੀ ਹੈ ਕਿ ਉੱਥੇ ਜਿਹੜੇ ਸਰੂਪ ਹੈਗੇ ਨੇ ਮਹਾਰਾਜ ਦੇ, ਮਹਾਰਾਜ ਦੇ ਸਰੂਪ ਦੀ ਹਾਜ਼ਰੀ 'ਚ ਸਾਰਾ ਕੁਝ ਹੋਇਆ, ਜੋ ਕੁਝ ਹੋਇਆ ਵਿਧੀ ਵਿਧਾਨ ਦੇ ਮੁਤਾਬਕ ਹੋਇਆ, ਮਰਿਆਦਾ ਦੇ ਮੁਤਾਬਕ ਹੋਇਆ। ਜੇ ਹੋਇਆ ਤਾਂ ਠੀਕ ਹੋਇਆ, ਜੇ ਮਰਿਆਦਾ ਦੇ ਮੁਤਾਬਕ ਨਹੀਂ ਹੋਇਆ ਤਾਂ ਕਿਹਦੇ ਇਸ਼ਾਰੇ ਤੇ ਹੋਇਆ ਤੇ ਕਿਹਨੇ ਮਰਿਆਦਾ ਭੰਗ ਕੀਤੀ?
ਇਹ ਜਿਹੜੀ ਮਰਿਆਦਾ, ਇਹ 10 ਬੰਦੇ ਜਾਂ 15 ਬੰਦੇ ਹੀ ਕਰ ਸਕਦੇ ਨੇ ਮਰਿਆਦਾ। ਪੰਥ ਤੇ ਕੌਮ ਕਿੱਥੇ ਆ? ਰਾਤ ਨੂੰ ਥਾਪਣ ਦਾ ਕੀ ਵਾ? ਤੁਸੀਂ ਸਵਾਲ ਕੀਤਾ, ਤੁਸੀਂ ਸਿੰਘ ਸਾਹਿਬਾਨ ਕਿਹਨੂੰ ਮੰਨਦੇ ਜੇ?
ਅਸੀਂ ਸਿੰਘ ਸਾਹਿਬਾਨ ਉਹਨੂੰ ਮੰਨਦੇ ਜਿਹੜਾ ਅਕਾਲ ਤਖਤ ਦੇ ਉੱਤੇ ਸੀਗੇ। ਜੇ ਧੱਕੇ ਨਾਲ ਲਾਹ ਤੇ ਉਹ ਅਜੇ ਵੀ ਅਕਾਲ ਤਖਤ ਦੇ ਜਥੇਦਾਰ ਨੇ, ਲੇਕਿਨ ਰਾਤ ਨੂੰ ਕਿਸੇ ਵਿਧੀ ਵਿਧਾਨ ਤੋਂ ਬਗੈਰ ਜਿਹੜਾ ਜਥੇਦਾਰ ਲੱਗਾ, ਉਹਨੂੰ ਅਸੀਂ ਧਰਮੀ ਫੌਜੀ ਜਥੇਬੰਦੀ ਨਹੀਂ ਮੰਨੇਗੀ। ਜੇ ਮੰਨੇਗੀ, ਉਹਦੇ ਅੱਗੇ ਮੇਰਾ ਪ੍ਰੈਸ ਦੇ ਥਰੂ ਸਵਾਲ ਕਰ ਲੈ, ਜਿਸ ਦਿਨ ਜਥੇਦਾਰ ਨੇ ਬਹਿਣਾ, ਸਭ ਤੋਂ ਪਹਿਲਾਂ ਜੂਨ 1984 ਦਾ ਫੈਸਲਾ ਕਰੇ ਔਰ ਉੱਥੇ ਸਾਡੀ ਜਥੇਬੰਦੀ ਜਿਹੜੀ ਇਹਦੇ ਕੋਲ ਜੂਨ 1984 ਦੇ ਅਟੈਕ ਦਾ ਜਿਹੜਾ ਵਾ ਖੁਲਾਸਾ ਕਰੇਗੀ ਤੇ ਦੁਨੀਆ ਦੇ ਅੱਗੇ ਸੱਚ ਪੇਸ਼ ਕਰੂ। ਫੇਰ ਅਸੀਂ
ਐਸਜੀਪੀਸੀ ਮੈਂਬਰ ਪ੍ਰਧਾਨ ਸਾਹਿਬ, ਬਹੁਤ ਸਾਰੇ ਨੇ ਜਿਨ੍ਹਾਂ ਨੇ ਕੱਲ੍ਹ ਦੀ ਬਗਾਵਤ ਕਰ ਦਿੱਤੀ ਹੈ, ਅਸਤੀਫੇ ਤੱਕ ਦੇ ਦਿੱਤੇ ਨੇ, ਵਿੱਚੋਂ ਬਾਹਰ ਦਾ ਰਸਤਾ ਵੀ ਉਹ ਕਹਿ ਰਹੇ ਨਹੀਂ ਹੈ, ਜੋ ਹੋਇਆ ਬੜਾ ਮੰਦਭਾਗਾ, ਜਿਹੜਾ ਜਥੇਦਾਰ ਸਾਹਿਬ ਜਿਸ ਢੰਗ ਨਾਲ ਹਟਾਏ ਗਏ ਨੇ ਸਾਡਾ ਦਿਲ ਦੁਖਿਆ ਹੈ ਔਰ ਉਹ ਜਿਹੜੇ ਨੇ ਉਹਨਾਂ ਦੇ ਅੰਦਰ ਦੀ ਜ਼ਮੀਰ ਜਾਗ ਚੁੱਕੀ ਹੈ। ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦੀ ਜ਼ਮੀਰ ਜਾਗੀ ਹੈ, ਜਿਨ੍ਹਾਂ ਨੂੰ ਮਰੀਆਂ ਜ਼ਮੀਰ ਵਾਲੇ ਕਿਹਾ ਜਾਂਦਾ ਸੀ, ਜਿਨ੍ਹਾਂ ਦੇ ਨਾਲ ਕਈ ਤਰ੍ਹਾਂ ਦਾ ਹੋਰ ਵੀ ਲਫ਼ਜ਼ ਵਰਤੇ ਜਾਂਦੇ ਸੀ, ਐਸੇ ਲਫ਼ਜ਼ ਮੈਂ ਕੈਮਰੇ ਤੇ ਵਰਤ ਨਹੀਂ ਸਕਦਾ। ਕਹਿੰਦੇ ਨੇ ਕਿ ਸ਼ੁਕਰ ਹੈ ਉਹਨਾਂ ਦੀ ਜ਼ਮੀਰ ਤੇ ਚੰਦ ਕੁ ਲੋਕਾਂ ਦੀ ਜਾਗੀ। ਵੱਡੀਆਂ ਲਿਸਟਾਂ ਨੇ, ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਹੋਣੀ ਨੇ, ਉਹਨਾਂ ਨੇ ਵੀ ਸਾਈਡ ਤੇ ਇੱਕ ਪਾਸਾ ਵੱਟ ਲਿਆ। ਪਰ ਇੰਨੇ ਜਥੇਦਾਰ ਜਿਹੜੇ ਨੇ ਔਰ ਇੰਨੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਕਦਾਵਰ ਆਗੂ ਨੇ, ਜਦੋਂ ਉਹ ਇੱਕ ਸਾਈਡ ਤੇ ਹੋ ਗਏ ਨੇ ਤਾਂ ਇਹਦੇ ਬਾਵਜੂਦ ਵੀ ਇਹ ਜੋ ਕੁਝ ਵਾਪਰ ਰਿਹਾ ਹੈ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ, ਐਸਜੀਪੀਸੀ ਨੂੰ ਸਮਝ ਕਿਉਂ ਨਹੀਂ ਆ ਰਹੀ ਵੀ ਸਾਨੂੰ ਕਿਹਦੇ ਨਾਲ ਖੜਨਾ ਚਾਹੀਦਾ? ਗੁਰੂ ਨਾਲ ਸਭ ਖੜਨਾ ਚਾਹੀਦਾ ਕਿ ਇੱਕ ਪਰਿਵਾਰ ਨਾਲ ਖੜਨਾ ਚਾਹੀਦਾ?
ਖੜਨਾ ਸਾਨੂੰ ਕੌਮ ਨਾਲ ਚਾਹੀਦਾ, ਖੜਨਾ ਸਾਨੂੰ ਧਰਮ ਨਾਲ ਚਾਹੀਦਾ, ਲੇਕਿਨ ਇਹ ਨੱਕੋਂ ਫੜ ਕੇ, ਗਲੋਂ ਫੜ ਕੇ ਸਾਨੂੰ ਇੱਕ ਪਰਿਵਾਰ ਨਾਲ ਜਾਂ ਸਾਨੂੰ ਇੱਕ ਆਪਣੇ ਹੁਕਮਾਂ ਨਾਲ ਮੰਨਣਾ ਚਾਹੁੰਦਾ। ਇਹ ਜੇਕਰ ਇਹ ਈਨ ਮੰਨਣੀ ਹੁੰਦੀ ਤੇ ਧਰਮੀ ਫੌਜੀ ਜੂਨ 1984 ਦੇ ਵਿੱਚ ਬੈਰਕਾਂ ਨੇ ਛੱਡਦਾ। ਈਨ ਮੰਨਣ ਵਾਲੇ ਨੇ, ਇਹ ਬੁੱਢੇ ਸ਼ੇਰ ਨੇ। ਇਹ ਬੁੱਢੇ ਸ਼ੇਰ ਜਿਸ ਦਿਨ ਵੀ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ, ਉਸ ਦਿਨ ਇਹ ਬਾਹਰ ਨਿਕਲਣਗੇ ਔਰ ਗੱਜਣਗੇ ਔਰ ਇਸ ਚੀਜ਼ ਦਾ ਫੈਸਲਾ ਕਰਨਗੇ। ਅੱਜ ਜੂਨ 1984 ਦੇ ਵਿੱਚ ਅਸੀਂ ਆਪਣਾ ਫੈਸਲਾ ਆਪ ਹਥਿਆਰ ਤੇ ਮਨੀਸ਼ਨ ਚੁੱਕ ਕੇ ਕੀਤਾ। ਅੱਜ ਅਸੀਂ ਸਿੱਖ ਸੰਗਤ ਦੇ ਆਸਰੇ ਨਾਲ ਚੱਲਾਂਗੇ। ਮੈਂ ਇੱਥੇ ਦੋਵੇਂ ਹੱਥ ਜੋੜ ਕੇ ਕੌਮ ਨੂੰ ਬੇਨਤੀ ਕਰਦਾ, ਕੌਮ ਦੇ ਬੁੱਧੀਜੀਵੀ ਨੂੰ ਕਰਦਾ, ਕੌਮ ਦੇ ਪਾਰਟੀ ਹਰ ਇੱਕ ਨੂੰ ਮੈਂ ਕਰਦਾ ਕਿ ਅੱਜ ਜਿਹੜਾ ਪਾੜਾ ਪੈ ਗਿਆ ਵਾ, ਜਿਹੜਾ ਕਹਿੰਦੇ ਨੇ ਕਿ ਮਤਲਬ ਕਿ ਵੀ ਜਿਹੜਾ ਵਾ ਅਕਾਲ ਤਖਤ ਦਾ ਜਥੇਦਾਰ ਲਾਹ ਦਿਓ ਤੇ ਅਕਾਲ ਤਖਤ ਦਾ ਜਥੇਦਾਰ ਚੜ੍ਹਾ ਦਿਓ, ਇਸ ਦੇ ਵਾਸਤੇ ਵਿਧੀ ਵਿਧਾਨ ਬਣਾਉਣ ਵਾਸਤੇ, ਇਸ ਨੂੰ ਸਹੀ ਠਹਿਰਾਉਣ ਵਾਸਤੇ ਇਸ ਵੇਲੇ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਪਰ ਇਹ ਰਾਤ ਨੂੰ ਜਿਹੜਾ ਰਾਤ ਨੂੰ ਜਥੇਦਾਰ ਬਣਦਾ, ਉਹਨੂੰ ਅਸੀਂ ਜਥੇਦਾਰ ਨਹੀਂ ਮੰਨਦੇ। ਜੇਕਰ ਉਹਨਾਂ ਦੇ ਮਤਲਬ ਹਾਂ, ਜਿਹੜੇ ਉਹਨਾਂ ਤੇ ਇਲਜ਼ਾਮ ਲੱਗਦੇ 2 ਦਸੰਬਰ ਤੋਂ ਬਾਅਦ ਕਿਉਂ ਲੱਗੇ ਨੇ? ਪਹਿਲੋਂ ਇਹਨਾਂ ਨੇ ਬਣਾਏ ਨੇ, ਇਹਨਾਂ ਦਾ ਬਣਾਇਆ ਅਸੀਂ ਜਥੇਦਾਰ ਮੰਨਿਆ, ਤੇ ਇਹਨਾਂ ਨੇ ਰਾਤ 2 ਦਸੰਬਰ ਦਾ ਵੇਖ ਕੇ ਤੇ 7 ਮਾਰਚ ਨੂੰ ਇਹ ਲਾਹੁੰਦੇ ਨੇ, ਤੇ ਹੁਣ ਅਸੀਂ ਇਹਨਾਂ ਦੇ ਆਖੇ ਮੁੜ ਕੇ ਦੂਜੇ ਨੂੰ ਜਥੇਦਾਰ ਮੰਨਾਂਗੇ।
ਸੁਰਿੰਦਰ ਸਿੰਘ ਜੀ, ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਸਿਰ ਤੇ ਪੱਗ ਰੱਖੀ ਜਾਂਦੀ ਹੈ ਔਰ ਕੀ ਇਹ ਪੱਗ ਰੱਖੀ ਜਿਹੜੀ ਪੰਜ ਪਿਆਰਿਆਂ ਦੇ ਵਿੱਚ ਸਹਿਮਤੀ ਹੋਈ ਹੈ, ਤਾਂ ਤੁਸੀਂ ਕੀ ਸਮਝਦੇ ਪੰਜ ਪਿਆਰਿਆਂ ਨੇ ਪੰਜ ਪਿਆਰਿਆਂ ਦੀ ਭੂਮਿਕਾ ਨਿਭਾਈ ਜਾਂ ਨਹੀਂ ਨਿਭਾਈ? ਕੀ ਇਹ 10 ਕੁ ਬੰਦੇ ਜਿਨ੍ਹਾਂ ਨੇ ਫੈਸਲੇ ਲਏ ਨੇ, ਅੰਤਰਿਮ ਕਮੇਟੀ ਦੇ ਹੋਣ ਚਾਹੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਉਹਨਾਂ ਦੇ ਬੰਦੇ ਹੋਣ, ਕੀ ਇਹੀ ਪੰਥ ਨੇ, ਇਹੀ ਗ੍ਰੰਥ ਨੇ ਔਰ ਇਹੀ ਕੌਮ ਹੈ?
ਦੇਖੋ ਜੀ, ਅਸੀਂ ਪੰਜ ਪਿਆਰਿਆਂ ਦੀ ਮਰਜ਼ਾਦਾ ਨੂੰ ਬਹੁਤ ਚੰਗੀ ਤਰ੍ਹਾਂ ਇੱਜ਼ਤ ਕਰਦੇ ਹਾਂ ਔਰ ਬੜੀ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਗੁਰੂ ਨੇ ਸਾਨੂੰ ਪੰਜ ਪਿਆਰਿਆਂ ਦੇ ਲੜ ਲਾਇਆ।
ਜੀ।
ਪਰ ਇਹਨਾਂ ਨੇ ਹੁਣ ਸ਼ੰਕਾ ਪੈਦਾ ਹੁੰਦੀ ਹੈ ਇਹ ਕਿ ਇਹਨਾਂ ਨੇ ਪੰਜ ਪਿਆਰੇ ਜਿਹੜੇ ਨੇ, ਗਿਆਨੀ ਗੁਰਬਚਨ ਸਿੰਘ ਜਿਹੜੇ ਜਥੇਦਾਰ ਲਾਏ ਸੀ, ਜਿਵੇਂ ਉਹ ਇਹਨਾਂ ਦੀ ਕੋਠੀ 'ਚ ਜਾ ਕੇ ਇਹਨਾਂ ਦਾ ਕੰਮ ਕਰਦੇ ਸੀ, ਮੈਨੂੰ ਸ਼ੱਕ ਪੈਂਦਾ ਕਿ ਇਹ ਵੀ ਪੰਜ ਪਿਆਰੇ ਨੂੰ ਹੋ ਸਕਦਾ ਕਿ ਉਹਨਾਂ ਨੇ ਆਪਣੇ ਹੀ ਲਾਏ ਨੇ, ਤਾਂ ਹੀ ਉਹਨਾਂ ਨੇ ਚੋਰ ਮੋਰੀਆਂ ਦੇ ਵਿੱਚ ਚੋਰੀ ਇਹਨਾਂ ਉਹਨੂੰ ਤਾਜਪੋਸ਼ੀ ਕੀਤੀ ਹੈ। ਅਗਰ ਉਹ ਪੰਜ ਪਿਆਰੇ ਸਹੀ ਨੇ ਤੇ ਉਹ ਸਾਰੀ ਪਬਲਿਕ ਦੇ ਵਿੱਚ ਜਿਵੇਂ ਐਲਾਨ ਕੀਤਾ ਸੀ, ਸਾਰੀ ਤਾਜਪੋਸ਼ੀ ਦਾ ਸਮਾਗਮ ਕਰਵਾ ਕੇ ਫਿਰ ਕਰਦੇ। ਔਰ ਇਹ ਜਿਹੜੀਆਂ ਇਹਨਾਂ ਦੀਆਂ ਕੋਝੀਆਂ ਹਰਕਤਾਂ ਨੇ, ਕਾਫੀ ਦੇਰ ਤੋਂ ਜਥੇਦਾਰ ਭਾਈ ਰਣਜੀਤ ਸਿੰਘ ਜੀ ਸਿੱਖ ਕੌਮ ਨੂੰ ਸੁਚੇਤ ਕਰਦੇ ਆ ਰਹੇ ਨੇ, ਪਰ ਸਾਡੀ ਸਿੱਖ ਕੌਮ ਦੀ ਆਦਤ ਇਹ ਆ ਕਿ ਜਦੋਂ ਤੱਕ ਸਿਰ ਦੇ ਵਿੱਚ ਡਾਂਗ ਨਹੀਂ ਵੱਜਦੀ, ਉਦੋਂ ਤੱਕ ਇਹ ਜਾਗਦੇ ਨਹੀਂ। ਇਹ ਸਾਡੀ ਸਿੱਖ ਕੌਮ ਅਣਖ ਦੀ ਅਣਖ ਬਹੁਤ ਹੀ ਤੇ ਮਰ ਚੁੱਕੀ ਹੈ ਔਰ ਇਹ ਰਹਿ ਗਏ ਨੇ ਡੀਂਗਾਂ ਮਾਰਨ ਜੋਗੇ, ਸਾਡੇ ਵੱਡਿਆਂ ਨੇ ਆਹ ਕੀਤਾ, ਸਾਡੇ ਵੱਡਿਆਂ ਨੇ ਉਹ ਕੀਤਾ। ਸਵਾਲ ਇਹ ਹੈ ਕਿ ਤੁਸੀਂ ਕੀ ਕੀਤਾ ਔਰ ਤੁਸੀਂ ਕੀ ਕਰ ਰਹੇ ਹੋ? ਤੁਹਾਡੀ ਅਣਖ ਮਰ ਗਈ ਹੈ। ਮੈਨੂੰ ਨਹੀਂ ਲੱਗਦਾ ਜੇ ਹੁਣ ਇਸ ਟਾਈਮ ਮੰਨੋ ਦੇਰ ਬਾਅਦ ਹੀ ਘੱਟੋ ਘੱਟ ਮਜੀਠੀਆ ਦੀ ਜਾਂ ਉਹਦੇ ਨਾਲ ਹੋਰ ਮੈਂਬਰ ਜਿਹੜੇ ਨੇ ਅਕਾਲੀ ਦਲ ਦੇ, ਉਹਨਾਂ ਦੀ ਜ਼ਮੀਰ ਜਾਗੀ ਹੈ ਤੇ ਤੁਹਾਡੀ ਕਦੋਂ ਜਾਗੇਗੀ? ਮੈਂ ਤੇ ਬੀਬਾ ਨੂੰ ਵੀ ਇਹ ਗੱਲ ਕਹਾਂਗਾ ਭਈ ਬੀਬਾ, ਤੇਰਾ ਹੀ ਭਰਾ ਹੈ ਜਿਹਦੀ ਜ਼ਮੀਰ ਜਾਗੀ ਹੈ। ਤੂੰ ਇੱਕ ਅਰਦਾਸ ਕੀਤੀ ਸੀ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਦਾ ਕੱਖ ਨਾ ਰਹੇ, ਤੇ ਹੌਲੀ ਹੌਲੀ ਉਹ ਤੇਰੀ ਅਰਦਾਸ ਜਿਹੜੀ ਤੇਰੇ ਸਾਹਮਣੇ ਆ ਰਹੀ ਹੈ। ਤੇ ਮੈਂ ਤੇ ਤੈਨੂੰ ਕਹਾਂਗਾ ਕਿ ਸਾਡੀ ਭੈਣ ਬਣ ਕੇ ਤੂੰ ਇਹਦੇ ਚਵਲ ਦੇ ਵੀ ਲੱਤ ਮਾਰ ਪਰਾਂ ਤੇ ਤੂੰ ਵੀ ਇਹਦੇ ਤੋਂ ਦੂਰ ਆ ਜਾ। ਜੇ ਤੇਰੇ ਭਰਾ ਦੀ ਜ਼ਮੀਰ ਜਾਗ ਸਕਦੀ ਤੇ ਤੇਰੀ ਪਤਾ ਨਹੀਂ ਕਦੋਂ ਜਾਗੇਗੀ। ਇਹ ਸਾਡੀ ਬੇਨਤੀ ਹੈ ਤੇਰੇ ਅੱਗੇ, ਇਸ ਗੱਲ ਨੂੰ ਮਜ਼ਾਕ 'ਚ ਨਾ ਲਿਓ। ਹਾਂ, ਮੈਂ ਇਹ ਗੱਲ ਕਹਿ ਰਿਹਾ ਸੀ ਕਿ ਜਥੇਦਾਰ ਸਾਹਿਬ ਦੀ ਗੱਲ ਜਿਹੜੀ ਹੈ ਉਹ ਜੇ ਸਿੱਖ ਕੌਮ ਅੱਜ ਤੱਕ ਸਮਝ ਲੈਂਦੀ ਤੇ ਸ਼ਾਇਦ ਗਿਆਨੀ ਹਰਪ੍ਰੀਤ ਜੀ ਹੋਣਾਂ ਦੇ ਨਾਲ ਇਹ ਕੰਮ ਨਾ ਹੁੰਦਾ। ਜੇ ਗਿਆਨੀ ਹਰਪ੍ਰੀਤ ਜੀ ਹੋਣਾਂ ਨਾਲ ਹੋ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਹਿੰਮਤ ਨਾ ਪੈਂਦੀ ਕਿ ਇਹ 11 ਮੈਂਬਰੀ ਕਮੇਟੀ ਜਿਹੜੀ ਇਹਨਾਂ ਦੋ ਜਥੇਦਾਰਾਂ ਨੂੰ ਹਟਾ ਕੇ ਤੇ ਆਪਣੇ ਕੁਝ ਮੈਂਬਰ ਸਾਹਿਬਾਨਾਂ ਦੇ, ਸਿੰਘ ਸਾਹਿਬਾਨਾਂ ਦੇ ਸਾਹਮਣੇ, ਪੰਜ ਪਿਆਰਿਆਂ ਦੇ ਸਾਹਮਣੇ ਉਹਦਾ ਚੋਰੀ ਤਾਜਪੋਸ਼ੀ ਕਰਦੇ। ਮੈਨੂੰ ਇਸ ਗੱਲ ਤੋਂ ਸਖਤ ਨਫ਼ਰਤ ਆ ਔਰ ਮੈਂ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਾਗੋ। ਕਦੋਂ ਜਾਗੋਗੇ ਤੁਸੀਂ ਭਾਈ? ਸੁੱਤੇ ਰਹਿਣਾ ਸਾਰੀ ਉਮਰ? ਕੁਛ ਤੇ ਹੋਸ਼ ਕਰੋ।
ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਹੈ, ਉਹਦੀ ਜਿਹੜੀ ਪ੍ਰਭੂ ਸੱਤਾ ਹੈ, ਉਹਦੀ ਸਰਵਉੱਚਤਾ ਹੈ, ਉਹਨੂੰ ਠੇਸ ਪਹੁੰਚਾਈ ਜਾ ਰਹੀ ਹੈ। ਜੇ ਤੁਸੀਂ ਸਮਝਦੇ ਹੋ ਕਿ ਠੇਸ ਪਹੁੰਚਾਈ ਜਾ ਰਹੀ ਹੈ, ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਧਰਮੀ ਫੌਜੀਆਂ ਦਾ ਕੀ ਐਕਸ਼ਨ ਹੋਏਗਾ?
ਸਭ ਤੋਂ ਪਹਿਲਾਂ ਐਕਸ਼ਨ ਦਾ ਕਿਹਦੀ ਗਲਤੀ ਵੇਖ ਕੇ ਸਾਨੂੰ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਨੇ ਜਦੋਂ ਪੰਜ ਪਿਆਰੇ ਥਾਪੇ ਨੇ ਤੇ ਉਹਨਾਂ ਦੇ ਅਸੂਲਾਂ ਤੇ ਚੱਲਣਾ। ਇਹ ਜਦੋਂ ਹੁੰਦਾ ਇੱਕ 1925 ਦਾ ਐਕਟ ਕੱਢ ਕੇ ਖੜਾ ਕਰਦੇ, 1925 ਦਾ ਐਕਟ ਵੀ ਇਹਨਾਂ ਵਰਗਿਆਂ ਨੇ ਬਣਾਇਆ। ਭਲਕ ਨੂੰ ਅੱਜ ਇਹ ਐਕਟ ਬਣਾਉਣਗੇ ਤੇ ਆਉਂਦੀ ਜਿਹੜੀ ਜਨਰੇਸ਼ਨ ਆ ਉਹ ਇਹਨਾਂ ਦੇ ਐਕਟ ਤੇ ਚੱਲੂਗੀ ਕਿ ਜਦੋਂ ਮਰਜ਼ੀ ਸਿੰਘ ਸਾਹਿਬਾਨ ਲਾ ਦਿਓ, ਕਦੋਂ ਮਰਜ਼ੀ ਲਾ। ਸਾਨੂੰ ਮੈਂ ਪਹਿਲਾਂ ਵੀ ਅਪੀਲ ਕਰ ਚੁੱਕਾ, ਸਾਨੂੰ ਪੁੱਛਣ ਦੀ ਲੋੜ ਨਹੀਂ ਕਿ ਤੁਸੀਂ ਕਿੱਧਰ ਜੇ। ਸਾਡੇ ਤਾਂ ਸਰਟੀਫਿਕੇਟ ਬਣੇ ਨੇ, ਅਸੀਂ ਤਾਂ ਅਕਾਲ ਤਖਤ ਦੇ ਨਾਲ ਆ। ਜਿਹੜਾ ਅਕਾਲ ਤਖਤ ਦੇ ਨਾਲ ਟੱਕਰ ਲਊਗਾ ਉਹਦੇ ਅਸੀਂ ਬਰਖਲਾਫ ਆ ਤੇ ਅਸੀਂ ਮਤਲਬ ਕਿ ਸਿੱਖ ਕੌਮ ਦੇ ਨਾਲ ਲੱਗ ਕੇ ਅਸੀਂ ਇਹਨਾਂ ਦਾ ਧੂੰਆਂ ਕੱਢ ਦਾਂਗੇ ਜੇ ਕੋਈ ਗੱਲ ਸਾਨੂੰ ਸਮਾਂ
ਸੁਵਿੰਦਰ ਜੀ ਕੁਛ ਕਹਿ
ਸਾਡਾ ਆਉਣ ਵਾਲੇ ਸਮੇਂ 'ਚ ਐਕਸ਼ਨ ਇਹ ਰਹੇਗਾ ਜੀ, ਜਿਹੜਾ ਤੁਸੀਂ ਪੁੱਛਿਆ ਹੈ, ਅਸੀਂ ਸਿੱਖ ਜਥੇਬੰਦੀਆਂ, ਬੁੱਧੀਜੀਵੀਆਂ ਅਤੇ ਪੂਰੀ ਗੁਰੂ ਨਾਨਕ ਲੇਵਾ ਸੰਗਤ ਦੇ ਅੱਗੇ ਅਰਦਾਸ ਕਰਾਂਗੇ ਕਿ ਇਹ ਸਾਡੀ ਸਿੱਖ ਕੌਮ ਦੇ ਉੱਤੇ ਬੜੀ ਵੱਡੀ ਅਟੈਕ ਹੈ। ਸੋ ਤੁਸੀਂ ਇਕੱਠੇ ਹੋ ਕੇ ਸਾਰੇ ਸਰਬੱਤ ਖਾਲਸਾ ਬੁਲਾਓ ਅਤੇ ਨਵੇਂ ਸਿਰੇ ਤੋਂ ਇਹ ਜਿਹੜੇ ਸਾਡੇ ਇਸ ਤਰ੍ਹਾਂ ਦੇ ਜਥੇਦਾਰ ਨੇ, ਉਹਨਾਂ ਦੀ ਤਾਜਪੋਸ਼ੀ ਦੁਬਾਰਾ ਕੀਤੀ ਜਾਵੇ। ਸੋ
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਭਾਈ ਬਲਦੇਵ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਸਵਿੰਦਰ ਸਿੰਘ ਜੀ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਿੱਖੀ ਦਾ ਮੈਂ ਐਸਾ ਇੱਕ ਸਕੂਲ ਵੇਖਿਆ, ਕਹਿੰਦੇ ਜਿੱਥੇ ਪੜ੍ਹਨ ਦੀ ਲੱਗਦੀ ਫੀਸ ਕੋਈ ਨਾ, ਤੇ ਜਦੋਂ ਅੰਦਰ ਵੜ ਕੇ ਦੇਖਿਆ ਤਾਂ ਪੜ੍ਹਨ ਵਾਲਿਆਂ ਦੇ ਸਿਰਾਂ ਤੇ ਸੀਸ ਕੋਈ ਨਾ।
ਤੇ ਕੋਈ ਨਾ।
ਸੋ ਉਹ ਸੀ ਸਿੱਖੀ ਦਾ ਸਕੂਲ। ਅਨੰਦਪੁਰ ਸਾਹਿਬ ਦੀ ਉਹੀ ਧਰਤੀ ਜਿੱਥੇ ਪੰਜ ਪਿਆਰੇ ਸਾਹਿਬਾਨ ਜਿਹੜੇ ਸੀ ਥਾਪੇ ਸੀ ਗੁਰੂ ਸਾਹਿਬ ਨੇ, ਔਰ ਅੱਜ ਪੰਜ ਪਿਆਰੇ ਸਾਹਿਬਾਨਾਂ ਦਾ ਰੋਲ ਕੀ ਰਿਹਾ, ਉਹਨਾਂ ਦੀ ਭੂਮਿਕਾ ਕੀ ਰਹੀ, ਗੁਰੂ ਸਾਹਿਬ ਵੀ ਦੇਖ ਰਹੇ ਹੋਣਗੇ ਉੱਥੇ ਬੈਠੇ ਬਿਰਾਜਮਾਨ, ਤਾਂ ਉਹ ਪੰਜ ਪਿਆਰਿਆਂ ਤੇ ਕੀ ਸੋਚ ਰਹੇ ਹੋਣਗੇ ਪੰਜ ਪਿਆਰਿਆਂ ਬਾਰੇ ਕਿ ਮੈਂ ਤਾਂ ਐਸੇ ਸੀ ਜਿਹੜੇ ਚਿੜੀਆਂ ਨਾਲ ਬਾਜ਼ ਜਿਹੜੇ ਸੀ ਲੜਾਉਣ ਵਾਲੇ ਸੀ, ਐਸੇ ਦਲੇਰ ਮਰਦ ਦਲੇਰ ਪੈਦਾ ਕਰਤੇ ਸੀ, ਬੱਬਰ ਸ਼ੇਰ ਪੈਦਾ ਕਰਤੇ ਸੀ, ਇਹ ਤਾਂ ਹੱਕ ਸੱਚ ਤੇ ਚੱਲਣ ਵਾਲੇ ਸੀ। ਇਹ ਮੇਰੇ ਪੰਜ ਪਿਆਰੇ ਸਾਹਿਬਾਨ ਕਿੱਧਰ ਨੂੰ ਚੱਲ ਪਏ ਨੇ, ਕਿੰਨਾਂ ਦੇ ਆਖੇ ਲੱਗ ਗਏ ਨੇ ਔਰ ਮਰਿਆਦਾ ਤਾਰ ਤਾਰ ਕਿਉਂ ਕਰਨ ਲੱਗੇ ਨੇ ਤੇ ਕਿਹੜੇ ਤਖਤ ਤੋਂ ਕਰਨ ਲੱਗੇ ਨੇ, ਜਿਸ ਤਖਤ ਦੇ ਉੱਤੇ 1999 ਦੇ ਵਿੱਚ ਪੰਜ ਪਿਆਰੇ ਸਾਹਿਬਾਨ ਜਿਹੜੇ ਸੀ ਉਹ ਥਾਪੇ ਗਏ ਸੀ, ਔਰ ਉਸੇ ਤਖਤ ਸਾਹਿਬ ਤੋਂ ਹੀ ਅੱਜ ਪੰਜ ਪਿਆਰਿਆਂ ਨੇ ਕੀ ਕੀਤਾ। ਤੁਸੀਂ ਸਾਰੀ ਸਾਧ ਸੰਗਤ ਜੀਓ ਸਮਝਦਾਰ ਹੋ। ਮੇਰੇ ਸ਼ਬਦ, ਕਿਉਂਕਿ ਮੈਂ ਇਹਨਾਂ ਕੋਈ ਬਹੁਤ ਜ਼ਿਆਦਾ ਪ੍ਰਚਾਰਕ ਨਹੀਂ ਆ, ਨਾ ਹੀ ਕੋਈ ਮੈਂ ਬਹੁਤ ਜ਼ਿਆਦਾ ਇਸ ਤਰੀਕੇ ਦੇ ਨਾਲ ਵਿਧੀ ਵਿਧਾਨ ਨੂੰ ਜਾਣਦਾ, ਪਰ ਮੇਰਾ ਸ਼ਬਦ ਅਗਰ ਕਿਸੇ ਨੂੰ ਬੁਰਾ ਲੱਗਾ ਤਾਂ ਮਾਫੀ ਚਾਹੁੰਦਾ। ਪਰ ਸੰਗਤ ਵਿਚਾਰੇ ਕਿ ਪੰਜ ਪਿਆਰੇ ਸਾਹਿਬਾਨਾਂ ਨੇ ਉਹ ਕੀਤਾ ਜਿਹੜੇ ਗੁਰੂ ਸਾਹਿਬ ਦੇ ਥਾਪੇ ਪੰਜ ਪਿਆਰੇ ਕਰਦੇ ਸੀ। ਇਹ ਸੋਚਣਾ ਤੁਹਾਡਾ ਕੰਮ ਹੈ, ਸਵਾਲ ਕਰਨਾ ਵੀ ਤੁਹਾਡਾ ਕੰਮ ਹੈ। ਜੇਕਰ ਤੁਸੀਂ ਗੁਰੂ ਦੇ ਸਿੱਖ ਹੋ ਤਾਂ ਪੰਜ ਪਿਆਰਿਆਂ ਨੂੰ ਸਵਾਲ ਕਰ ਸਕਦੇ ਹੋ ਔਰ ਉਹਨਾਂ ਪੰਜ ਪਿਆਰਿਆਂ ਨੂੰ ਵੀ ਪੁੱਛੋ। ਔਰ ਖਾਸ ਕਰਕੇ ਇਹ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਇਹ ਚੰਦ ਕੁ ਲੋਕ ਨੇ, ਜਿਨ੍ਹਾਂ ਨੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਵਾਸਤੇ ਉਹਨਾਂ ਨੂੰ ਵੀ ਆਪਣੀ ਮਰਜ਼ੀ ਦੇ ਮੁਤਾਬਕ ਮਰਿਆਦਾ ਸਿਖਾਉਂਦੇ ਨੇ, ਆਪ ਪਤਾ ਨਹੀਂ ਮਰਿਆਦਾ 'ਚ ਹੈਗੇ ਕਿ ਨਹੀਂ ਹੈਗੇ। ਸੋ ਇਹਨਾਂ ਸ਼ਕਲਾਂ ਨੂੰ ਚੰਗੀ ਤਰ੍ਹਾਂ ਵੇਖੋ, ਪਛਾਣੋ, ਫੋਟੋਆਂ ਤੁਹਾਡੇ ਕੋਲ ਨੇ, ਇਹਨਾਂ ਦਾ ਕੀ ਕਰਨਾ ਹੈ ਤੁਸੀਂ? ਜਿਸ ਤਰੀਕੇ ਨਾਲ ਅੱਗੇ ਹਸ਼ਰ ਕੌਮ ਕਰਦੀ ਆਈ ਹੈ ਤਾਂ ਕੌਮ ਤਾਂ ਉਹੀ ਹਸ਼ਰ ਕਰਦੀ ਹੈ, ਕੌਮ ਦੇ ਅਸੂਲ ਨਹੀਂ ਕਦੀ ਬਦਲਦੇ। ਚੰਦ ਕੁ ਸਮੇਂ ਵਾਸਤੇ ਕੌਮ ਨੂੰ ਭੁਲੇਖਾ ਲੱਗ ਸਕਦਾ, ਅਸੂਲ ਨਹੀਂ ਕਦੀ ਬਦਲੇ। ਸੋ ਉਮੀਦ ਕਰਦੇ ਹਾਂ ਕਿ ਭਾਈ ਸਵਿੰਦਰ ਸਿੰਘ ਜੀ ਔਰ ਭਾਈ ਬਲਦੇਵ ਸਿੰਘ ਜੀ ਹੋਣਾਂ ਵੱਲੋਂ ਇਹ ਜੋ ਅੱਜ ਦੀ ਚਰਚਾ ਸੀ ਤੁਹਾਡੀ ਸਮਝ 'ਚ ਆ ਗਈ ਹੋਏਗੀ ਕੀ ਕਰਨਾ ਹੈ। ਤੁਸੀਂ ਤਾਂ ਸਾਰੇ ਵੈਸੇ ਗੁੱਸੇ 'ਚ ਆਕਰੋਸ਼ ਦੇ ਵਿੱਚੋਂ ਫੈਸਲੇ ਤੁਸੀਂ ਸਵੇਰ ਤੋਂ ਹੀ ਲੈ ਲਏ ਨੇ, ਪਰ ਧਰਮੀ ਫੌਜੀਆਂ ਦਾ ਇੱਕੋ ਹੀ ਅਸੂਲ ਹੁੰਦਾ ਹੈ, ਜਾਂ ਤਾਂ ਕਦਮ ਪੁੱਟਣਾ ਨਹੀਂ, ਜੇ ਪੁੱਟ ਲਿਆ ਤਾਂ ਫਿਰ ਪਿੱਛੇ ਮੁੜਨਾ ਨਹੀਂ। ਸੋ ਇਹਨਾਂ ਵੱਲੋਂ ਹੁਣ ਸਿੱਧਾ ਸਿੱਧਾ ਵੀ ਖਾਲਸਾ ਰਵਾਇਤਾਂ ਦੇ ਮੁਤਾਬਕ ਜੋ ਪੰਥਕ ਸ਼ਖਸੀਅਤਾਂ ਨੇ ਉਹਨਾਂ ਮੁਤਾਬਕ ਸੋ ਇੱਕ ਸਰਬੱਤ ਖਾਲਸਾ ਦੀ ਇਹਨਾਂ ਵੱਲੋਂ ਵੀ ਮੰਗ ਹੈ ਕਿ ਉਹ ਹੋ ਜਾਵੇ। ਤੇ ਇਸ ਵੇਲੇ ਜਿਹੜੇ ਮੌਜੂਦਾ ਜਥੇਦਾਰ ਨੇ, ਕਿਉਂਕਿ ਪੂਰੇ ਵਿਧੀ ਵਿਧਾਨ ਦੇ ਨਾਲ ਮਰਿਆਦਾ ਦੇ ਨਾਲ ਨਹੀਂ ਥਾਪੇ ਗਏ, ਇਸ ਕਰਕੇ ਇਹਨਾਂ ਦਾ ਵੀ ਕੋਰਾ ਕੋਰਾ ਇਨਕਾਰ ਆ, ਸਿੱਧਾ ਸਿੱਧਾ ਇਨਕਾਰ ਹੈ ਕਿ ਇਹ ਜਥੇਦਾਰ ਅਸੀਂ ਨਹੀਂ ਮੰਨਦੇ, ਇਹ ਸਾਨੂੰ ਮਨਜ਼ੂਰ ਨਹੀਂ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।